उन्होंने बहुत अच्छे से स्कूल में अपना अपना रोल प्ले किया, जिस वजह से हमारे बच्चों ने कराटे में गोल्ड, सिल्वर मेडल लिया है, जिसमें क्लास 6 और 8 के बच्चे इन्वॉल्व हुए हैं।
ਮੈਂ ਸਮਝਦਾ ਪੜ੍ਹਾਈ ਦੇ ਨਾਲ ਨਾਲ ਗੇਮਸ ਬਹੁਤ ਜ਼ਰੂਰੀ ਬੱਚਿਆਂ ਨੂੰ। ਇੱਕ ਉਹਨਾਂ ਦਾ ਭੌਤਿਕ ਅਤੇ ਮਾਨਸਿਕ ਵਿਕਾਸ ਬਹੁਤ ਜਲਦੀ ਹੁੰਦਾ ਹੈ। ਦੂਸਰਾ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ ਹੈ।
ਔਰ 15 ਦਿਨ ਦੇ ਅੰਦਰ ਅੰਦਰ ਹੀ ਜਿਸ ਤਰੀਕੇ ਮਿਹਨਤ ਲਗਨ ਨਾਲ ਇਹਨਾਂ ਨੇ ਬੱਚਿਆਂ ਦੀ ਤਿਆਰੀ ਕੀਤੀ ਹੈ, ਉਹ ਖਾਸ ਕਰਕੇ ਬੜੀ ਵਧਾਈ ਦੇ ਸ਼ਲਾਘਾਯੋਗ ਨੇ। ਖੰਨਾ ਸਾਹਿਬ, ਅੱਜ ਇੱਥੋਂ ਦੇ ਮਾਨਵ ਸਕੂਲ ਦੇ ਬੱਚੇ ਅੱਜ ਜਿਹੜੇ ਮੈਡਲ ਲੈ ਕੇ ਆਏ ਨੇ, ਜਿੱਤ ਕੇ ਆਏ ਨੇ, ਬੜੀ ਖੁਸ਼ੀ ਦੀ ਗੱਲ ਹੈ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਸਾਡੇ ਲਈ ਇਹ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡੇ ਸਕੂਲ ਦੇ ਬੱਚੇ ਖੇਡਾਂ ਵਿੱਚੋਂ ਲੈ ਕੇ ਆਏ ਔਰ ਉਹ ਸਾਡੇ ਕੋਚ ਦੀ ਮਿਹਨਤ ਦਾ ਫਲ ਹੈ ਕਿ ਉਹਨੇ ਬੱਚਿਆਂ ਨੂੰ ਇਸ ਤਰ੍ਹਾਂ ਟ੍ਰੇਨ ਕੀਤਾ ਹੈ, ਉਹ ਹਰ ਫੀਲਡ ਦੇ ਵਿੱਚ ਅੱਛਾ ਆਪਣਾ ਖੇਡ ਦਿਖਾ ਸਕਣ। ਸੋ ਅੱਜ ਦਾ ਦਿਨ ਸਾਡੇ ਲਈ ਬੜਾ ਇਹ ਖੁਸ਼ੀ ਦਾ ਦਿਨ ਹੈ ਕਿ ਸਾਡੇ ਕੋਚ ਦੀ ਮਿਹਨਤ ਨਾਲ ਔਰ ਬੱਚਿਆਂ ਦੀ ਮਿਹਨਤ ਅੱਜ ਬੜੇ ਗੌਰਵ ਨਾਲ ਆਪਣਾ ਦਿਨ ਮਨਾ ਰਹੇ।
ਬੜੀ ਖੁਸ਼ੀ ਦੀ ਗੱਲ ਹੈ ਜੀ, ਜ਼ਿਲ੍ਹਾ ਜ਼ੋਨਲ ਜਿਹੜੀ ਕਰਵਾਈ ਗਈ ਸੀ। ਖਾਸ ਕਰਕੇ ਮੈਂ ਵਧਾਈ ਦੇ ਪਾਤਰ ਸਾਡੇ ਸੁਖਦੇਵ ਸਿੰਘ ਨੇ, ਕੋਚ, ਨੈਸ਼ਨਲ ਕੋਚ, ਜਿਨ੍ਹਾਂ ਦੀ ਮਿਹਨਤ ਲਗਨ ਹਰ ਜਗ੍ਹਾ ਕੰਮ ਆਉਂਦੀ ਹੈ। ਹਾਲਾਂਕਿ 15 ਦਿਨ ਪਹਿਲੇ ਹੀ ਇਹਨਾਂ ਨੇ ਇੱਥੇ ਚਾਰਜ ਲਿੱਤਾ ਹੈ ਔਰ 15 ਦਿਨ ਦੇ ਅੰਦਰ ਅੰਦਰ ਹੀ ਜਿਸ ਤਰੀਕੇ ਮਿਹਨਤ ਲਗਨ ਨਾਲ ਇਹਨਾਂ ਨੇ ਬੱਚਿਆਂ ਦੀ ਤਿਆਰੀ ਕੀਤੀ ਹੈ, ਉਹ ਖਾਸ ਕਰਕੇ ਬੜੀ ਵਧਾਈ ਦੇ ਸ਼ਲਾਘਾਯੋਗ ਨੇ। ਖਾਸ ਕਰਕੇ ਚੇਅਰਮੈਨ ਸਾਹਿਬ ਜਿਹੜੇ ਇਸ ਵੇਲੇ ਆਊਟ ਆਫ ਸਟੇਸ਼ਨ ਨੇ, ਮਹੇਸ਼ਵਰੀ ਸਾਹਿਬ, ਉਹਨਾਂ ਦੀ ਮਿਹਨਤ ਲਗਨ, ਖੰਨਾ ਸਾਹਿਬ ਬੈਠੇ ਨੇ ਟਰਸਟੀ, ਇਹਨਾਂ ਦੀ ਮਿਹਨਤ ਲਗਨ, ਖਾਸ ਕਰਕੇ ਬੱਚਿਆਂ 'ਚ ਇੰਨਾ ਕੁ ਪਿਆਰ, ਇੰਨੀ ਕੁ ਲਗਨ ਹੈ ਕਿ ਇਹ ਚਾਹੁੰਦੇ ਨੇ ਕਿ ਸਾਡੇ ਬੱਚੇ ਵੀ ਬੁਲੰਦੀਆਂ ਤੱਕ ਪਹੁੰਚਣ, ਓਲੰਪਿਕ ਤੱਕ ਪਹੁੰਚਣ। ਸੋ ਅੱਜ ਜਿਸ ਤਰ੍ਹਾਂ ਇਹ ਬੱਚੇ ਜਿੱਤ ਕੇ ਆਏ ਨੇ, ਗੋਲਡ, ਸਿਲਵਰ, ਕਾਂਸਿਆ ਮੈਡਲ ਲੈ ਕੇ ਆਏ ਨੇ, ਉਸ ਦੇ ਲਈ ਮੈਂ ਖਾਸ ਕਰਕੇ ਇਹ ਮਾਨਵ ਪਬਲਿਕ ਸਕੂਲ, ਖੰਨਾ ਸਾਹਿਬ ਅਤੇ ਚੇਅਰਮੈਨ ਸਾਹਿਬ, ਪ੍ਰਿੰਸੀਪਲ ਸਾਹਿਬ, ਸਟਾਫ ਨੂੰ ਬਹੁਤ ਬਹੁਤ ਅਤੇ ਬੱਚਿਆਂ ਨੂੰ ਵਧਾਈ ਦਿੰਦਾ। स्कूल के बच्चे कुछ मेडल लेके आए हैं, उसके बारे में आप क्या कहना चाहेंगे?
जी सर, मैं ये बताना चाहूँगी कि मानव पब्लिक स्कूल जो है वो एजुकेशन के साथ साथ वो स्पोर्ट्स और एक्टिविटीज़ में बहुत अच्छे से पार्टिसिपेट करता है। तो रिसेंटली जैसे सुखदेव सर हमारे साथ एसोसिएट हुए हैं, तो उन्होंने बहुत अच्छे से स्कूल में अपना अपना रोल प्ले किया, जिस वजह से हमारे बच्चों ने कराटे में गोल्ड, सिल्वर मेडल लिया है, जिसमें क्लास 6 और 8 के बच्चे इन्वॉल्व हुए हैं। तो I really appreciate Sukhdev sir and my students भी कि जिन्होंने बहुत अच्छे से पार्टिसिपेट किया इसमें।
ਮੈਂ ਸਮਝਦਾ ਪੜ੍ਹਾਈ ਦੇ ਨਾਲ ਨਾਲ ਗੇਮਸ ਬਹੁਤ ਜ਼ਰੂਰੀ ਬੱਚਿਆਂ ਨੂੰ। ਇੱਕ ਉਹਨਾਂ ਦਾ ਭੌਤਿਕ ਅਤੇ ਮਾਨਸਿਕ ਵਿਕਾਸ ਬਹੁਤ ਜਲਦੀ ਹੁੰਦਾ ਹੈ। ਦੂਸਰਾ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕਦਾ ਹੈ, ਜਿਹੜਾ ਕਿ ਇਸ ਵੇਲੇ ਪੰਜਾਬ ਨਸ਼ੇ ਦੇ ਦੌਰ 'ਚ ਗੁਜ਼ਰ ਰਿਹਾ। ਇਹ ਸਪੋਰਟਸ ਦਾ ਮਾਨਵ ਪਬਲਿਕ ਸਕੂਲ ਵਿੱਚ ਜਿਹੜਾ ਉਪਰਾਲਾ ਆਇਆ ਔਰ ਬੱਚਿਆਂ ਨੂੰ ਗੋਲਡ ਮੈਡਲ ਮਿਲਿਆ, ਮੈਂ ਸਾਰੇ ਬੱਚਿਆਂ ਨੂੰ, ਮੈਨੇਜਮੈਂਟ ਨੂੰ ਅਤੇ ਸਾਰੇ ਸਟਾਫ ਨੂੰ ਵਧਾਈ ਦੇ ਪਾਤਰ ਨੇ। ਜਿਹੜੇ ਸਾਡੇ ਸੁਖਦੇਵ ਜੀ ਕੋਚ ਸੀ, ਇਹਨਾਂ ਨੇ ਬੜੇ ਸ਼ੋਰਟ ਪੀਰੀਅਡ ਦੇ ਵਿੱਚ ਮਿਹਨਤ ਨਾਲ ਬੱਚਿਆਂ ਦੇ ਨੂੰ ਟ੍ਰੇਨਡ ਕਰਕੇ ਇਸ ਲੈਵਲ 'ਤੇ ਪਹੁੰਚਾਇਆ ਔਰ ਨਾਲ ਹੀ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਇਸ ਕੰਮ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਮੈਂ ਆਸ਼ਾ ਕਰਦਾ ਕਿ ਮੈਨੇਜਮੈਂਟ ਅੱਗੋਂ ਵੀ ਇਸੇ ਤਰ੍ਹਾਂ ਸਹਿਯੋਗ ਕਰੇਗੀ ਅਤੇ ਸਾਡੇ ਸਕੂਲ ਦੇ ਬੱਚੇ ਪੜ੍ਹਾਈ 'ਚ ਤਾਂ ਅੱਗੇ, ਹਰ ਫੀਲਡ 'ਚ ਅੱਗੇ ਹੈ ਹੀ ਹੈ, ਅਤੇ ਮੈਂ ਮੈਨੂੰ ਕੋਈ ਇਹ ਵੀ ਚਾਹੁੰਦਾ ਕਿ ਅੱਗੇ ਸਾਡੇ ਬੱਚੇ ਸਪੋਰਟਸ ਵਿੱਚ ਵੀ ਹਿੰਦੁਸਤਾਨ ਦਾ ਨਾਮ ਰੋਸ਼ਨ ਕਰਨ। ਬਹੁਤ ਬਹੁਤ ਮੁਬਾਰਕ।